ਅਸਲ ਦੇ ਵਿੱਚ ਜਦੋਂ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਾਫੀ ਉਦਾਸ ਹੁੰਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਭਾਰਤੀ ਸਟੇਟ ਵੱਲੋਂ ਐਜੂਕੇਸ਼ਨ ਦੀ ਨੀਤੀ ਨੂੰ ਲਾਗੂ ਕੀਤਾ ਗਿਆ, ਉਹ ਸਿੱਖ ਵਿਰੋਧੀ ਹੈ। ਉਹ ਸਿੱਖਾਂ ਦੀ ਨਸਲਕੁਸ਼ੀ ਕਰਨ ਤੋਂ ਕਿਤੇ ਵੀ ਘੱਟ ਨਹੀਂ ਹੈਗੀ ਉਹ ਐਜੂਕੇਸ਼ਨ ਨੀਤੀ, ਇਹ ਮੰਨਦੇ ਹਾਂ ਆਪਾਂ। ਤੇ ਕੌਮਾਂਤਰੀ ਪੱਧਰ ਦੇ ਉੱਤੇ ਵੀ ਅਸੀਂ ਵੱਖ-ਵੱਖ ਕਾਰਜਾਂ ਦੇ ਵਿੱਚ ਰੁੱਝੇ ਹੋਏ ਹਾਂ। ਮਸਲਨ ਰੋਟੀ ਦਾ ਮਸਲਾ ਵੀ ਆ, ਕਾਰਜ ਵੀ ਕਰਨੇ ਹੁੰਦੇ ਨੇ ਵੱਖ-ਵੱਖ ਜਿਹੜੇ ਆਪਾਂ ਕੰਮਕਾਜ ਕਰਦੇ ਹਾਂ, ਅਤੇ ਉਸ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੀ ਐਜੂਕੇਸ਼ਨ ਜਾਂ ਬੱਚਿਆਂ ਦੀ ਐਜੂਕੇਸ਼ਨ ਵੱਲ ਧਿਆਨ ਦੇਣਾ ਪੈਂਦਾ, ਜਿਹਦੇ 'ਚ ਕਿਤੇ ਕਿਤੇ ਕੁਝ ਪਰਿਵਾਰ ਕਾਮਯਾਬ ਹੋ ਜਾਂਦੇ ਨੇ ਅਤੇ ਬਹੁਤੇ ਪਰਿਵਾਰ ਨੇ ਜਿਹੜੇ ਉਹਨਾਂ ਦਾ ਇਸ ਪਾਸੇ ਵੱਲ ਜਾਂ ਤਾਂ ਧਿਆਨ ਨਹੀਂ ਜਾਂਦਾ ਜਾਂ ਉਹਨਾਂ ਨੂੰ ਵਕਤ ਨਹੀਂ ਮਿਲਦਾ, ਤੇ ਜਿਸ ਵੇਲੇ ਉਹਨਾਂ ਨੂੰ ਵਕਤ ਮਿਲਦਾ ਤੇ ਉਦੋਂ ਚਿੜੀਆ ਚੁਗ ਗਈ ਖੇਤ ਵਾਲੀ ਗੱਲ ਹੋ ਜਾਂਦੀ ਹੈ। ਸੋ ਇਹ ਮਸਲਾ ਜਿਹੜਾ ਹੈ ਹੁਣ ਜੰਗ ਦਾ ਮਾਹੌਲ ਬਣਿਆ ਹੋਇਆ। ਇਹ ਮਾਹੌਲ ਜਦੋਂ ਜਦੋਂ ਸਿੱਖ ਲਹਿਰਾਂ ਚੱਲਦੀਆਂ ਨੇ, ਜਦੋਂ ਜਦੋਂ ਸਿੱਖ ਰੋਸ ਦੇ ਵਿੱਚ ਹੁੰਦਾ, ਪਰ ਸਮੁੱਚੇ ਰੂਪ ਦੇ ਵਿੱਚ, ਉਦੋਂ ਉਦੋਂ ਇਹ ਐਜੂਕੇਸ਼ਨ ਆਪ ਮੁਹਾਰੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਓਟ ਆਸਰੇ ਨਾਲ ਆਪ ਮੁਹਾਰੇ ਸਾਡੇ ਦਿਮਾਗਾਂ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ ਜਿਹੜੀ ਹੈ ਉਹ ਸਫ਼ਰ ਕਰਨਾ ਸ਼ੁਰੂ ਕਰ ਦਿੰਦੀ ਹੈ ਆਪ ਮੁਹਾਰੇ।